ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ। ਸਤਿਨਾਮ ਵਾਹਿਗੁਰੂ। ਸਤਿਨਾਮ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹ ਜੀ।
ਵਾਹਿਗੁਰੂ।
ਧੰਨ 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 ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਇਸ ਵਕਤ ਆਪ ਜੀ ਦੀ ਕਿਰਪਾ ਦੇ ਨਾਲ ਆਪ ਜੀ ਕੇ ਪ੍ਰਕਾਸ਼ ਸਮੇਂ ਮੌਕੇ
ਜਹ ਤਹ ਭਏ ਸਹਾਏ। ਸੋ ਕਹੋ ਅਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਮਹੱਲਾ ਨਾਵਾ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ।
ਕਹੋ ਨਾਨਕ ਹਰ ਭਜ ਮਨਾ,
ਭਜ ਮਨਾ।
ਜਿਹ ਬਿਦ ਜਲ ਕਉ ਮੀਨਾ।
ਵੇਖਿਅਨ ਸਿਓ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ।
ਪੜ੍ਹਨ ਪੜ੍ਹਨ
ਕਹੋ ਨਾਨਕ ਹਰ ਮਨਾ, ਪਰੈ ਨ ਜਮ ਕੀ ਫਾਸ।
ਨਾਨਕ ਭਜ ਹਰ ਮਨਾ, ਪਰ ਨ ਜਮ ਕੀ
ਤਰਨਾ ਪਇਓ ਹੀ ਗਏ, ਬਿਰਦ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ।
ਕਿਉ ਨਾ ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲ,
ਮੈਂ ਕਛ ਸੰਗੀ ਨਹੀਂ, ਨਿਭਹਿਓ ਸਾਥ।
ਕਹੋ ਨਾਨਕ ਇਹ ਬਿਪਤ
ਏਕ ਏਕ ਰਘੁਨਾਥ,
ਮੈਂ, ਨਾਮ ਰਹਿਓ ਸਾਧੂ ਰਹਿਓ।
ਰਹਿਓ ਗੁਰ ਗੋਬਿੰਦ।
ਕਹੋ ਨਾਨਕ ਇਹ ਜਗਤ ਮੈਂ,
ਤਿਨ ਜਪਿਓ ਗੁਰ ਮੰਤ, ਦਰਸ ਤੁਹਾਰੋ ਹੋਏ।
ਰਾਮ ਨਾਮ ਉਰ ਮੈਂ ਗਹਿਓ,
ਜਾ ਕੈ ਸਮ ਨਹੀਂ ਕੋਏ।
ਜਿਹ ਸਿਮਰਤ ਸੰਕਟ ਮਿਟੈ
ਦਰਸ ਤੁਹਾਰੋ ਹੋਏ।
ਹੋਏ।
ਮੁੰਦਾਵਣੀ ਮਹੱਲਾ ਪੰਜਵਾਂ। ਹਾਲ ਵਸ
ਥਾਲ ਵਿੱਚ ਤਿਨ ਵਸਤੂ ਪਈਓ, ਸਤ
ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਪਾਇਓ।
ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ,
ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੀ ਨਹਿ ਜਾਈ।
ਨਿਤ ਰਖ ਉਰ ਧਾਰੋ।
ਵਿੱਚ ਬਗਦਾਦ ਸ਼ਹਿਰ ਦੇ, ਅੱਜ ਵੱਜਣ ਰਬਾਬਾਂ ਬਾਬਾ ਤੇਰੀਆਂ, ਵਿੱਚ ਬਗਦਾਦ ਸ਼ਹਿਰ ਦੇ, ਵਿੱਚ ਬਗਦਾਦ ਸ਼ਹਿਰ ਦੇ, ਵਿੱਚ ਬਗਦਾਦ ਸ਼ਹਿਰ ਦੇ, ਵਿੱਚ ਬਗਦਾਦ ਸ਼ਹਿਰ ਦੇ, ਵਿੱਚ ਬਗਦਾਦ ਸ਼ਹਿਰ ਦੇ। ਅੱਜ ਵੱਜਣ ਰਬਾਬਾਂ ਬਾਬਾ ਤੇਰੀਆਂ ਵਿੱਚ ਬਗਦਾਦ ਸ਼ਹਿਰ ਦੇ, ਅੱਜ ਵੱਜਣ ਰਬਾਬਾਂ ਬਾਬਾ। ਇੱਕ ਫਕੀਰ ਦਾ ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਕਰ ਖਾਤਾ। ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਏਕੋ ਪਹਿਚਾਨਾ। ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਏਕੋ ਪਹਿਚਾਨਾ।
ਪ੍ਰਗਟਿਆ। ਜਗ ਚਾਨਣ ਹੋਆ, ਚਾਨਣ ਹੋਆ। ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ, ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਜਗ ਚਾਨਣ ਹੋਆ, ਸਿੰਘ ਚੁਕੇ ਮਿਰਗਾਵਲੀ, ਪੰਨੀ ਜਾਏ ਨਾ ਤੀਰ ਕਰੋਆ। ਪੰਨੀ ਜਾਏ ਨਾ ਤੀਰ ਕਰੋਆ, ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਔਰ ਰਚੇ ਨੋ ਖੰਡ। ਮੈਂ ਨੀ ਜਾਣਦਾ ਕਾਵਿ ਦੀਆਂ ਸ਼ਰਤਾਂ, ਪਿੰਗਲ ਨੀ ਪੜ ਸਕਦਾ। ਮੈਂ ਨੀ ਜਾਣਦਾ ਲਘੂ ਤੇ ਗੁਰੂ ਕਿਹੜੇ, ਉਹ ਤੇਰਾ ਹੀ ਮਿਹਰ ਕਰੋ ਦਿੱਤਾ ਜਨਮ ਅਮੋਲਕ ਹੀਰਾ। ਕੱਢ ਦੇ ਤੂੰ ਹੇਰਾ ਫੇਰੀਆਂ, ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲਈ ਤੂੰ ਲਾਜਾਂ ਮੇਰੀਆਂ। ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲਈ ਤੂੰ ਲਾਜਾਂ ਮੇਰੀਆਂ। ਅਨਪੜ੍ਹ ਨੂੰ ਸਾਰ ਨਹੀਂ ਦਾਤਾ, ਤੁਸਾਂ ਕੀ ਹੁਕਮ ਲਿਖਿਆ। ਮੈਂ ਨੀ ਜਾਣਦਾ ਅਲਫ ਕਿਨੂੰ ਆਖਦੇ, ਓਮ ਦੀ ਪਛਾਣ ਕੋਈ ਨਾ। ਇੱਕੋ ਤੱਕਿਆ ਆਸਰਾ ਤੇਰਾ, ਹੋਰ ਸਭ ਢਾਈਆਂ ਢੇਰੀਆਂ। ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲਈ ਤੂੰ ਲਾਜਾਂ ਮੇਰੀਆਂ। ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲਈ ਤੂੰ ਲਾਜਾਂ ਮੇਰੀਆਂ। ਠੱਗ ਤਰੇ ਨੇ ਦੀਦਾਰ ਤੇਰਾ ਕਰਕੇ, ਈਨ ਮੰਨੀ ਜਾਦੂਗਰਾਂ ਨੇ ਮਾਫੀ ਮੰਗ ਲਈ ਰਾਖਸ਼ਾਂ ਤੈਥੋਂ। ਚੋਰਾਂ ਨੂੰ ਬਣਾਵੇ ਧਰਮੀ, ਇੱਕੋ ਪ੍ਰੀਤਮਾ ਤੇਰੀਆਂ ਓਟਾਂ, ਮਿਹਰ ਦੀਆਂ ਲਾਨਾ ਦੇਰੀਆਂ। ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲਈ ਤੂੰ ਲਾਜਾਂ ਮੇਰੀਆਂ। ਸੁੱਤੀ ਸੁਰਤ ਨੂੰ ਲੱਗ ਗਏ ਜਾਗ ਨੇ, ਜਦੋਂ ਦਿੱਤੇ ਨੇ ਦੀਦਾਰੇ ਮਹਾਰਾਜ।
ਨੇ। ਭੁੱਲੀ ਸੁਰਤ ਤੇ ਚੜ ਗਈ ਆਕਾਸ਼ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ। ਆ ਕੇ ਦਰ ਤੇ ਸਵਾਲੀ ਜੋ ਵੀ ਮੰਗਦੇ, ਆ ਕੇ ਦਰ ਤੇ ਸਵਾਲੀ ਜੋ ਵੀ ਮੰਗਦੇ, ਖੋਲ ਦਿੱਤੇ ਨੇ ਭੰਡਾਰੇ ਸਾਰੇ ਧਨ ਦੇ। ਮੈਂ ਤਾਂ ਕਾਲੂ ਜੀ ਨੇ ਵਾਰੇ ਜਾਂਦੇ ਚੰਨ ਦੇ, ਢਾਂਦੇ ਦਿਲਾਂ ਨੂੰ ਮਿਲੀ ਏ ਤਰਵਾਸ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ। ਜੱਗੋਂ ਵੱਖਰਾ ਹੀ ਕੌਤਕ ਰਚਾਇਆ ਏ, ਬਾਲ ਉਮਰੇ ਹੀ ਪਾਂਧੇ ਨੂੰ ਪੜਾਇਆ ਏ। ਸਭ ਦੰਗ ਨੇ ਕਿ ਸੱਪ ਕੀਤੀ ਛਾਇਆ ਏ, ਜਿਹਦਾ ਦਰਸ ਦੁੱਖਾਂ ਦਾ ਕਰੇ ਨਾਸ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ। ਧੰਨ ਨਾਨਕ ਜੀ ਦਾਸ ਜਾਵੇ ਵਾਰਿਆ, ਧੰਨ ਨਾਨਕ ਜੀ ਦਾਸ ਜਾਵੇ ਵਾਰਿਆ, ਕਹਿ ਕੇ ਸਤਨਾਮ ਕਾਲ ਜੋਗ ਤਾਰਿਆ। ਕੋਟ ਤਾਪਿਆ ਕੜਾਹਾ ਤੁਸਾਂ ਠਾਰਿਆ, ਕਿਤੇ ਮੁਰਦੇ ਨੂੰ ਬਖਸ਼ੇ ਸਵਾਸ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ। ਸਿੰਘ ਅਮਨ ਤੋਂ ਛੰਦ ਲਿਖਵਾਇਆ ਏ, ਤੀਰ ਸੰਜਰਪੁਰੀ ਨੇ ਜਸ ਗਾਇਆ ਏ। ਅਸਾਂ ਮੋਇਆਂ ਵਿੱਚ ਬਲ ਤੁਸਾਂ ਪਾਇਆ ਏ, ਕਵੀ ਬਣ ਕੇ ਭਿਖਾਰੀ ਮੰਗੇ ਖਾਕ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ, ਰੱਬੀ ਨੂਰ ਦਾ ਹੋਇਆ ਏ ਪ੍ਰਕਾਸ਼ ਸੰਗ ਤੇ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਸੋਚੈ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਹੁਕਮੀ ਵਾਟ ਹੁਕਮ ਨਾ ਉਤਰੀ ਜੇ ਬੰਨਾ ਪੁਰੀਆ ਪਾਰ। ਸਹਸ ਸਿਆਣਪਾਂ ਲੱਖ ਹੋਵਾ ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਹੋਵੈ ਧੁੱਪੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਣ ਪਾਰ ਹੁਕਮ ਵਡਿਆਈ, ਹੁਕਮੀ ਤਉ ਨੀਚ।
ਨਾਮ ਵਾਹਿਗੁਰੂ।
ਸਤਿ।
ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।